ਗੁਰਦੁਆਰਾ ਬਾਬਾ ਅਦਲੀ ਜੀ ਪ੍ਰਬੰਧਕ ਕਮੇਟੀ ਗਰਚਾ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਸਾਲਾਨਾ ਜੋੜ ਮੇਲਾ ਕਈ ਦਿਨਾਂ ਤੋਂ ਚੱਲ ਰਿਹਾ ਹੈ। ਅੱਜ ਮਿਤੀ ਚੌਵੀ ਫਰਵਰੀ ਦਿਨ ਸ਼ਨੀਵਾਰ ਨੂੰ ਸਵੇਰੇ ਨੌਂ ਵਜੇ ਸੁਖਮਨੀ ਸਾਹਿਬ ਦਾ ਪਾਠ ਹੋਵੇਗਾ ਅਤੇ ਦਸ ਵਜੇ ਭਾਈ ਸੁਖਦੇਵ ਸਿੰਘ ਜੀ ਕੀਰਤਨ ਕਰਨਗੇ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਸ ਸਾਲਾਨਾ ਜੋੜ ਮੇਲੇ ਦੀ ਵਿਸ਼ੇਸ਼ ਕਵਰੇਜ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਗੁਰੂ ਦੀ ਕਿਰਪਾ ਦੇ ਦੁਆਰਾ ਪਰਮਾਤਮਾ ਦਾ ਨਾਮ ਰੰਗ ਸਾਨੂੰ ਚੜ੍ਹਦਾ ਵੀ। ਹੁਣ ਦੇਖੋ, ਆਪਾਂ ਘਰਾਂ ਦੇ ਵਿੱਚ ਸਾਡੇ ਦਰਖਤ ਹੈ, ਭਰਿਆ ਜਾਵੇਗਾ ਨਾ ਪਾਣੀ। ਪਹਿਲਾਂ ਅਸੀਂ ਉਸ ਬੂਟੇ ਦੇ ਉੱਪਰ ਪਾਵਾਂਗੇ ਤੇ ਹੌਲੀ ਹੌਲੀ ਕਰਦਿਆਂ ਉਹਦੀ ਜੜ੍ਹ ਤੱਕ ਪਾਣੀ ਜਿਹੜਾ ਹੈ ਨਾ ਉਹ ਪਹੁੰਚ ਜਾਵੇਗਾ। ਤੇ ਜਿਸ ਦਿਨ ਬੂਟੇ ਦੀ ਜੜ੍ਹ ਨੂੰ ਪਾਣੀ ਲੱਗਣਾ ਆਰੰਭ ਹੋ ਗਿਆ, ਪਾਣੀ ਉਹਨੇ ਸਿੰਚ ਲਿਆ, ਉਹ ਬੂਟਾ ਜਿਹੜਾ ਹੈ ਨਾ ਉਹ ਹਰਿਆ ਭਰਿਆ ਹੋ ਜਾਵੇਗਾ। ਸੁਣਦੀ ਗੁਰੂ ਦੀ ਕਿਰਪਾ ਦੇ। ਕੰਨੀ ਸੁਣੀਐ ਗੁਰਾਂ ਦੀ ਬਾਣੀ ਨੂੰ ਨਾਮ ਜਪੀਏ। ਸੁਣੀਐ ਗੁਰਾਂ ਦੀ, ਕੰਨੀ ਸੁਣੀਐ ਗੁਰਾਂ ਦੀ ਬਾਣੀ ਨੂੰ ਜੀਭਾ ਨਾਲ ਨਾਮ ਜਪੀਏ।
ਤਪ ਸਥਾਨ ਬਾਬਾ ਅਦਲੀ ਜੀ ਦਾ ਤੁਸੀਂ ਦੇਖ ਸਕਦੇ ਹੋ, ਸੰਗਤਾਂ ਸੀਸ ਝੁਕਾਉਂਦੀਆਂ ਹੋਈਆਂ ਮੱਥਾ ਟੇਕਦੇ ਹੋਏ। ਔਰ ਤੁਸੀਂ ਲੰਗਰ ਹਾਲ ਦਾ ਦ੍ਰਿਸ਼ ਦੇਖ ਰਹੇ ਹੋ ਕਿ ਸੇਵਾਦਾਰ ਵੀ ਜਿਹੜੇ ਆ ਉਹ ਬਾਖੂਬੀ ਸੇਵਾ ਜਿਹੜੇ ਆ ਉਹ ਕਰ ਰਹੇ ਨੇ, ਨਿਭਾ ਰਹੇ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ Nawanshahr Doaba YouTube channel ਦੇ ਉੱਪਰ ਹਰ ਇੱਕ ਤਸਵੀਰ ਦਿਖਾਈ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਲੰਗਰ ਹਾਲ ਜਿਹੜਾ ਆ ਇਸ ਵਕਤ ਜਿਹੜਾ ਆ ਚਾਹ, ਪਕੌੜੇ, ਬਰਫੀ, ਵੱਖੋ ਵੱਖ ਫਲ ਫਰੂਟਾਂ ਦਾ ਜਿਹੜਾ ਲੰਗਰ ਆ ਉਹ ਤੁੱਤ ਚੱਲ ਰਿਹਾ ਹੈਗਾ। ਔਰ ਸੇਵਾਦਾਰਾਂ ਵੱਲੋਂ ਬਾਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਇੱਥੇ ਦਾ ਦਿਖਾਇਆ ਜਾਵੇ। ਔਰ ਆ ਤੁਸੀਂ ਲੰਗਰ ਹਾਲ ਦਾ ਜਿਹੜਾ ਆ Nawanshahr Doaba YouTube channel ਤੇ ਦੇਖ ਪਾ ਰਹੇ ਹੋ, ਸੇਵਾਦਾਰ ਬਾਖੂਬੀ ਸੇਵਾ ਨਿਭਾ ਰਹੇ ਨੇ। ਔਰ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਆ ਇਸ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਔਰ ਸੇਵਾਦਾਰ ਜਿਹੜੇ ਆ ਉਹ ਖੁਦ ਵੀ ਪਹਿਲਾਂ ਲੰਗਰ ਛਕ ਰਹੇ ਨੇ ਤਾਂ ਜੋ ਸਭ ਨੂੰ ਵਰਤਾਇਆ ਜਾ ਸਕੇ।
ਔਰ ਤੁਸੀਂ ਦੇਖ ਸਕਦੇ ਆ ਇੱਥੇ ਜਲੇਬੀਆਂ ਦੇ ਜਿਹੜੇ ਲਿਫਾਫੇ ਹੈਗੇ ਉਹ ਪੈਕ ਕੀਤੇ ਜਾ ਰਹੇ ਨੇ, ਤਾਂ ਜੋ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ। ਇਸੇ ਤਰ੍ਹਾਂ ਬੰਦ ਲਿਫਾਫਾ ਜਿਹੜਾ ਆ, ਜਿੰਨੀ ਵੀ ਸਾਧ ਸੰਗਤ ਆਈ ਹੈਗੀ ਆ, ਉਹਨਾਂ ਨੂੰ ਇਸੇ ਤਰ੍ਹਾਂ ਲਿਫਾਫਾ ਜਿਹੜਾ ਉਹ ਦਿੱਤਾ ਜਾ ਸਕੇ। ਔਰ ਇਹ ਮੈਂ ਵੀ ਕਈ ਸਾਲਾਂ ਤੋਂ ਇੱਥੇ ਇਹ ਸੇਵਾ ਨਿਭਾ ਰਿਹਾ ਸੀ, ਹੁਣ ਮੀਡੀਆ ਵਿੱਚ ਆਉਣ ਕਰਕੇ ਥੋੜ੍ਹਾ ਇਹ ਕਰੀਦਾ। ਇਹ ਹਰ ਸਾਲ ਜਿਹੜੇ ਇੱਥੇ ਸੇਵਾ ਨਿਭਾਉਂਦੇ ਨੇ, ਕਿਉਂਕਿ ਜਲੇਬੀਆਂ ਦੇ ਲਿਫਾਫੇ ਕਿਸ ਤਰ੍ਹਾਂ ਆ ਭਰ ਕੇ ਰੱਖੇ ਹੋਏ ਨੇ, ਤਾਂ ਜੋ ਜਿਹੜਾ ਆ ਕਿ ਜਿੰਨੀ ਵੀ ਸਮੂਹ ਸਾਧ ਸੰਗਤ ਆਉਂਦੀ ਆ, ਪ੍ਰਸ਼ਾਦਾ ਛਕਣ ਤੋਂ ਬਾਅਦ ਉਹਨਾਂ ਨੂੰ ਵਰਤਾਇਆ ਜਾ ਸਕੇ। ਔਰ ਇੱਧਰ ਜਿਹੜਾ ਆ ਕਿ ਪ੍ਰਸ਼ਾਦੇ ਜਿਹੜੇ ਆ ਉਹ ਬਣ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ, ਸੇਵਾ ਕਰ ਰਹੇ ਨੇ। ਔਰ ਜਿੱਥੇ ਜੇ ਕਣਕ ਦਾ ਪ੍ਰਸ਼ਾਦਾ ਜਿਹੜਾ ਹੈਗਾ, ਉੱਥੇ ਨਾਲ ਦੀ ਨਾਲ ਮੱਕੀ ਦਾ ਪ੍ਰਸ਼ਾਦਾ ਵੀ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਇਹ ਮਸ਼ਹੂਰ ਆ ਪੰਜਾਬੀਆਂ ਦਾ, ਇਹ ਵੀ ਇੱਥੇ ਵਰਤਾਇਆ ਜਾ ਰਿਹਾ ਹੈ ਜੀ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਇੱਕ ਦ੍ਰਿਸ਼ ਦਿਖਾਇਆ ਜਾਵੇ। ਔਰ ਇੱਥੇ ਜਿਹੜੇ ਆ ਪ੍ਰਸ਼ਾਦੇ ਬਣ ਰਹੇ ਨੇ, ਔਰ ਤੁਸੀਂ ਇਹ ਦੇਖ ਸਕਦੇ ਆ ਕਿ ਹੱਥਾਂ ਦੇ ਨਾਲ ਪ੍ਰਸ਼ਾਦੇ ਬਣ ਰਹੇ ਨੇ, ਜਿਹਨੂੰ ਕਹਿੰਦੇ ਕਿ ਘਰ ਜਿਸ ਤਰ੍ਹਾਂ ਤੁਸੀਂ ਬਣਾਉਂਦੇ ਹੋ। ਔਰ ਤੁਸੀਂ ਦੇਖ ਪਾ ਰਹੇ ਹੋ ਇੱਥੇ ਜਿਹੜਾ ਲੰਗਰ ਹੈਗਾ ਉਹ ਤਿਆਰ ਹੋ ਰਿਹਾ ਆ। ਨਾਲ ਦੀ ਨਾਲ ਜਿਹੜੇ ਸ਼ਰਧਾਲੂ ਹੈਗੇ ਆ ਉਹ ਪ੍ਰਸ਼ਾਦ ਆਪਣੇ ਵੱਲੋਂ ਜਿਹੜਾ ਲੈ ਕੇ ਆਏ ਨੇ, ਉਹ ਪ੍ਰਸ਼ਾਦ ਵੀ ਵਰਤਾ ਰਹੇ ਨੇ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਕਿ ਲੰਗਰ ਜਿਹੜਾ ਆ ਉਹ ਤਿਆਰ ਹੋ ਰਿਹਾ ਆ। ਔਰ ਤੁਸੀਂ ਦੇਖ ਸਕਦੇ ਕਿ ਜਲੇਬੀਆਂ ਦੇ ਕਿੰਨੇ ਜਿਹੜੇ ਹੈਗੇ ਆ, ਕਈ ਕਈ ਥਾਵਾਂ ਤੇ ਜਿਹੜਾ ਉਹ ਕੱਢੀਆਂ ਜਾ ਰਹੀਆਂ ਨੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਤਿਆਰ ਹੋ ਕਰ ਰਹੇ ਨੇ। ਔਰ ਉਹ ਔਰ ਇੱਥੇ ਤੁਸੀਂ ਦੇਖ ਸਕਦੇ ਆ ਕਿ ਰਸ ਦਾ ਜਿਹੜਾ ਅਤੁੱਟ ਲੰਗਰ ਆ ਉਹ ਵਰਤਾਇਆ ਜਾ ਰਿਹਾ ਆ। ਔਰ ਹਰ ਸਾਲ ਜਿਹੜਾ ਆ ਕੁਲਵਿੰਦਰ ਸਿੰਘ ਵੱਲੋਂ ਜਿਹੜਾ ਆ ਕਿ ਇਹ ਲਗਾਇਆ ਜਾਂਦਾ ਆ, ਤੇ ਹੋਰ ਐਨ ਆਰ ਆਈ ਤੇ ਹੋਰ ਵੀ ਕਾਫੀ ਅੱਛੇ ਸਹਿਯੋਗ ਪਾਉਂਦੇ ਨੇ। ਇਹ ਰਸ ਦਾ ਜਿਹੜਾ ਅਤੁੱਟ ਲੰਗਰ ਆ ਹਰ ਸਾਲ ਇੱਥੇ ਜਿਹੜਾ ਉਹ ਵਰਤਾਇਆ ਜਾਂਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਵੀ ਲੱਗੇ ਹੋਏ ਨੇ, ਔਰ ਬਰਤਨਾਂ ਦੀ ਸੇਵਾ ਜਿਹੜੀ ਹੈਗੀ ਆ ਉਹ ਕਈ ਦਿਨਾਂ ਤੋਂ ਇੱਥੇ ਕਰ ਰਹੇ ਨੇ, ਲੱਗੇ ਹੋਏ ਨੇ, ਬਰਤਨਾਂ ਦੀ ਸੇਵਾ ਕਰ ਰਹੇ ਨੇ।
ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਇੱਕ ਦ੍ਰਿਸ਼ ਦਿਖਾਇਆ ਜਾਵੇ। ਇਹਦੇ ਭਾਗ ਦੋ ਜਾਂ ਤਿੰਨ ਵੀ ਅਸੀਂ ਹੋ ਸਕਦੇ ਆ, ਕਿਉਂਕਿ ਜਿਸ ਤਰ੍ਹਾਂ ਸ਼ਰਧਾਲੂ ਆਉਂਦੇ ਨੇ, ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਸਾਰੇ ਦਾ ਸਾਰਾ ਦ੍ਰਿਸ਼ ਜਿਹੜਾ ਉਹ ਦਿਖਾਇਆ ਜਾਵੇ। ਔਰ ਸੇਵਾਦਾਰ ਦੇਖੋ ਬਰਤਨਾਂ ਦੀ ਸੇਵਾ ਕਰ ਰਹੇ ਨੇ। ਔਰ ਇਹ ਲੰਗਰ ਹਾਲ ਦੇ ਵਿੱਚ ਅਸੀਂ ਮੁੜ ਤੋਂ ਆਏ ਆ, ਤੁਹਾਨੂੰ ਮੁੜ ਤੋਂ ਜਿਹੜੀਆਂ ਤਸਵੀਰਾਂ ਜਿਹੜੀਆਂ ਆ ਉਹ ਲੰਗਰ ਹਾਲ ਦੀਆਂ ਜਿਹੜੀਆਂ ਦਿਖਾ ਰਹੇ ਆ। ਚਾਹ ਪਕੌੜਿਆਂ ਦਾ ਜਿਹੜਾ ਉਹ ਲੰਗਰ ਇੱਥੇ ਜਿਹੜਾ ਚੱਲ ਰਿਹਾ ਹੈਗਾ ਆ, ਉਹ ਨਾਲ ਦੀ ਨਾਲ ਬਰਫੀ, ਹਰ ਤਰ੍ਹਾਂ ਦੀ ਜਿਹੜੇ ਮਠਿਆਈ ਦਾ ਜਿਹੜਾ ਆ ਪ੍ਰਸ਼ਾਦ ਜਿਹੜਾ ਆ ਉਹ ਇੱਥੇ ਵਰਤਾਇਆ ਜਾ ਰਿਹਾ ਆ। ਔਰ ਸੇਵਾਦਾਰ ਵੀ ਸੇਵਾ ਬਖੂਬੀ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਇੱਥੇ ਇੱਕ ਇੱਕ ਦ੍ਰਿਸ਼ ਜਿਹੜਾ ਆ ਕਿ ਉਹ ਲੰਗਰ ਹਾਲ ਦਾ ਵੀ ਜਿਹੜਾ ਦਿਖਾਈਏ। ਔਰ ਸੇਵਾਦਾਰਾਂ ਵੱਲੋਂ ਵੀ ਬਖੂਬੀ ਸੇਵਾ ਕੀਤੀ ਜਾ ਰਹੀ ਆ।
ਇਬਾਦਤ ਕਰਨ ਦੇ ਨਾਲ
ਔਰ ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਤੁਹਾਨੂੰ ਪੂਰਾ ਜਿਹੜਾ ਦ੍ਰਿਸ਼ ਹੈਗਾ ਉਹ ਦਿਖਾਇਆ ਜਾਵੇ।
ਇਬਾਦਤ ਕਰ ਕਿਸੇ ਦੀ
ਔਰ ਦੇਖ ਪਾ ਰਹੇ ਹੋ ਸ਼ਰਧਾਲੂ ਗੱਡੀਆਂ ਦੇ ਵਿੱਚ ਆ ਰਹੇ ਨੇ, ਬੜੀ ਦੂਰੋਂ ਦੂਰੋਂ ਆ ਰਹੇ ਨੇ।
ਅੱਜ ਬਣਦੀ ਹੈ ਤੇ ਕਿਸੇ ਦੀ ਕੱਲ੍ਹ ਬਣਦੀ। ਗੁਰੂ ਇਹ ਘਰ
ਐਨ ਆਰ ਆਈ ਵੀ ਜਿਹੜੇ ਆ ਉਹ ਕਾਫੀ ਆਏ ਹੋਏ ਨੇ।
ਨਾ ਹੀ ਦੇਰ ਹੈ ਤੇ ਨਾ ਹੀ
ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ, ਖਰੀਦੋ ਫਰੋਖਤ ਜਿਹੜੀ ਆ ਉਹ ਚੱਲ ਰਹੀ ਆ, ਤੁਸੀਂ ਦੇਖ ਪਾ ਰਹੇ ਹੋ।
ਚੱਲਣ ਦਾ ਯਤਨ ਨਹੀਂ ਕਰ ਰਹੇ।
ਔਰ
ਆਈ ਕੀ ਸਾਡੇ ਸਾਥ ਚੱਲੇ ਹੋਏ ਸੀ, ਸਲਾਮ ਕਰਾਉਂਦੇ,
ਬਾਜ਼ਾਰ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੇ ਆ ਕਾਫੀ ਬਾਜ਼ਾਰ ਸਜੇ ਹੋਏ ਨੇ।
ਬੜੀ ਇਬਾਦਤ ਸੀ ਉਹਨਾਂ ਦੀ, ਬੜੀ ਭਗਤ ਸੀ, ਬੜਾ ਭਜਨ ਸੀ। ਇੱਕ ਰਸ
ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ
ਜਦੋਂ ਚੌਂਕੜਾ ਮਾਰ ਕੇ ਕਹਿੰਦੇ ਬੈਠ ਜਾਂਦੇ ਸੀ ਤੇ ਬਸ ਬੈਠ ਗਏ ਤੇ ਬੈਠ ਗਏ।
ਜੱਗ ਇਹਦੀ ਰਿਪੋਰਟ। ਔਰ ਜੋੜਿਆਂ ਦੀ ਜਿਹੜੀ ਸੇਵਾ ਹੈਗੀ ਆ ਉਹ Paris public school Paris public school ਵੱਲੋਂ ਹਰ ਸਾਲ ਜਿਹੜੀ ਆ ਇਹ ਜੋੜਿਆਂ ਦੀ ਸੇਵਾ ਨਿਭਾਈ ਜਾ ਰਹੀ ਹੈ, ਜਾਂਦੀ ਆ।
ਤੇ ਸਜਦਾ ਕਰਦੇ ਆ ਮੱਕੇ ਨੂੰ ਵਾਰ-ਵਾਰ ਸਜਦਾ ਕਰਦੇ ਆ ਤੇ ਕਾਫੀ ਸਾਲ ਬਤੀਤ ਹੋ ਗਏ ਸੀ।
ਔਰ ਇਹ ਪੈਰਿਸ ਪਬਲਿਕ ਸਕੂਲ ਦਾ ਸਟਾਫ ਤੇ ਉੱਥੋਂ ਦੇ ਦੇਖ ਰਹੇ ਹੋ ਤੁਸੀਂ, ਇਹ ਹਰ ਸਾਲ ਜਿਹੜੀ ਆ ਇੱਥੇ ਕੈਬਨ ਲਗਾ ਕੇ ਜਿਹੜੀ ਆ ਇਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਆ।
ਨਾਲ ਸ਼ਾਗਿਰਦ ਆਏ। ਇੱਕ ਦਿਨ ਸਜਦਾ ਕਰਨ ਲੱਗੇ ਮੱਕੇ ਵੱਲ ਨੂੰ ਤੇ ਸਜਦਾ ਨਾ ਕੀਤਾ, ਸਜਦਾ ਕਰ ਦਿੱਤਾ।
ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸੇਲ ਲੱਗੀ ਹੋਈ ਆ ਕਿਤੇ, ਬਾਜ਼ਾਰ ਜਿਹੜਾ ਆ ਉਹ ਸਜਿਆ ਹੋਇਆ ਆ, ਖਰੀਦੋ ਫਰੋਖਤ ਜਿਹੜੀ ਆ ਉਹ ਚੱਲ ਰਹੀ ਆ।
ਤੇ ਸ਼ਾਗਿਰਦਾਂ ਨੇ ਕਿਹਾ, ਕਹਿਣ ਲੱਗੇ ਸਾਈਂ ਜੀ ਤੁਹਾਨੂੰ ਕੀ ਹੋ ਗਿਆ? ਲੱਗਦਾ ਬਜ਼ੁਰਗ ਵੀ ਆ ਜੀ ਤੁਹਾਡੇ, ਤੁਸੀਂ ਅੱਜ ਸਜਦਾ ਦੂਜੇ ਪਾਸੇ ਨੂੰ ਕਰ ਦਿੱਤਾ, ਬੜੇ ਨਾਰਾਜ਼ਗੀ ਹੋਈ।
ਸਾਡੀ ਇੱਕ ਬੇਨਤੀ ਆ ਕਿ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ।
ਕਿਉਂ ਕੀਤਾ ਸਜਦਾ? ਸਾਈਂ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਜਿਹੜਾ ਮੈਂ ਰੋਜ਼ ਸਜਦਾ ਕਰਦਾ ਹਾਂ ਤੁਹਾਨੂੰ ਨਹੀਂ ਪਤਾ, ਉਹ ਅੱਜ ਆਪ ਪਟਨੇ ਦੀ ਧਰਤੀ ਉੱਤੇ
ਔਰ ਝੂਲੇ ਲੱਗੇ ਹੋਏ ਨੇ, ਤੁਸੀਂ ਦੇਖ ਦੇਖ ਰਹੇ ਹੋ, ਔਰ ਬੱਚੇ ਜਿਹੜਾ ਝੂਲਿਆਂ ਦਾ ਆਨੰਦ ਮਾਣ ਰਹੇ ਆ।
ਅਵਤਾਰ ਧਾਰ ਕੇ ਆਇਆ ਹੋਇਆ।
ਔਰ ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਦਿਖਾਇਆ ਜਾਵੇ।
ਸਜਦਾ ਕਰਦਾ ਕਈ ਸਾਲ ਹੋ ਗਏ ਮੈਨੂੰ ਸਜਦਾ ਕਰਦਿਆਂ ਨੂੰ,
ਔਰ ਦੇਖ ਰਹੇ ਹੋ ਤੁਸੀਂ
ਤੁਹਾਨੂੰ ਵੀ ਮੈਂ ਦੱਸਿਆ ਕਿ ਮੈਨੂੰ ਸਜਦਾ ਕਰਨਾ ਚਾਹੀਦਾ, ਪਰ ਨਹੀਂ।
ਵਾਕਿਆ ਹੀ ਰੇਲ ਗੱਡੀ ਦੇ ਜੋ ਨਹੀਂ ਚੜੇ, ਰੇਲ ਗੱਡੀ ਦਾ ਨਜ਼ਾਰਾ ਵੀ ਜਿਹੜਾ ਆ ਤੁਸੀਂ ਇੱਥੇ ਦੇਖ ਪਾ ਰਹੇ ਹੋ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਵਤਾਰ ਧਾਰਨ ਅੰਗਰੇਜ਼ਾਂ ਨੂੰ ਲੈਣ ਕੇ ਕਹਿੰਦੇ ਗਏ।
ਔਰ ਆ ਝੂਲੇ ਤੁਸੀਂ ਦੇਖ ਪਾ ਰਹੇ ਹੋ ਚੱਲ ਰਹੇ ਨੇ। ਔਰ ਆ ਇੱਕ ਰੇਲ ਗੱਡੀ ਜਿਹੜੀ ਆ ਜਿਸ ਤਰ੍ਹਾਂ ਬੱਚਿਆਂ ਦੀ ਹੁੰਦੀ ਆ, ਉਹਦਾ ਵੀ ਤੁਸੀਂ ਦੇਖ ਪਾ ਰਹੇ ਹੋ।
ਪਟਨਾ ਸਾਹਿਬ ਦੀ ਧਰਤੀ ਤੇ ਗਏ, ਕਾਫੀ ਦਿਨਾਂ ਤੋਂ ਚੱਲਦਿਆਂ ਚੱਲਦਿਆਂ
ਔਰ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ
ਅੱਜ ਪਤਾ ਨਹੀਂ ਕੋਈ ਧਰਤੀ ਤੇ ਗਏ, ਉੱਥੇ ਜਾ ਕਰਕੇ ਇਹ ਫਰਿਆਦ ਕੀਤੀ ਕਿ ਗੁਰੂ
ਔਰ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਉਹ ਇਸ ਬਾਜ਼ਾਰ ਦੇ ਵਿੱਚ ਮਿਲਦੀ ਆ।
ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਦਾ ਜਿਹੜਾ ਨਾਮ ਆਇਆ ਹੋਇਆ ਹੈ, ਉਹ ਨਾਮ ਜਿਹੜਾ ਹੈ ਕੋਈ ਆਮ ਨਾਮ,
ਇੱਥੇ ਬਰਤਨ ਜਿਹੜੇ ਆ, ਤੁਸੀਂ ਬਰਤਨਾਂ ਦਾ ਜਿਹੜਾ ਇੱਕ ਸਟਾਲ ਹੈ ਕਿ ਇਹ ਇੱਥੇ ਬਰਤਨ ਦੀ ਖਰੀਦੋ ਫਰੋਖਤ ਜਿਹੜੀ ਆ ਉਹ ਹੋ ਰਹੀ ਹੈ। ਔਰ ਜੂਸ, ਜੇ ਕਿਸੇ ਨੇ ਜੂਸ ਵੀ ਪੀਣਾ ਹੋਵੇ ਤਾਂ ਉਹਦਾ ਵੀ ਇੱਥੇ ਜਿਹੜੀ ਆ ਗੱਡੀ ਤੁਸੀਂ ਦੇਖ ਸਕਦੇ ਹੋ ਖੜੀ ਹੈਗੀ ਆ।
ਕੋਈ ਆਮ ਨਾਮ। ਉੱਥੇ ਆਪ ਦਾ ਨਾਮ ਹੈ, ਉਹਦਾ ਆਇਆ ਉਹਨਾਂ ਦੇ ਦਰਸ਼ਨ ਕਰਵਾਓ।
ਔਰ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਉਹ ਦਿਖਾਇਆ ਜਾ ਰਿਹਾ ਆ।
ਉਸ ਵੇਲੇ ਗੋਬਿੰਦ ਰਾਏ ਜੀ ਹਰੇ ਗੋਦ ਵਿੱਚ ਗੋਦ ਵਿੱਚ ਬਿਲਕੁਲ ਹਿੱਲਿਆ ਡੁੱਲਿਆ।
Nawanshahr Doaba YouTube ਚੈਨਲ ਤੇ ਤੁਸੀਂ ਦੇਖ ਪਾ ਰਹੇ ਹੋ। ਇਸ ਵੀਡੀਓ ਨੂੰ ਚੱਲਦੇ ਸਾਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਤੇ ਕਹਿੰਦੇ ਨਹੀਂ ਜੀ, ਹਜੇ ਦਰਸ਼ਨ ਨਹੀਂ ਕਰਵਾ ਸਕਦੇ। ਉਹਨਾਂ ਕਿਰਪਾ ਕਰਨ ਗਿਆ, ਕਹਿੰਦੇ ਨਹੀਂ ਜੀ, ਜੇ ਤੁਸੀਂ ਦਰਸ਼ਨ ਨਾ ਕਰਵਾਏ ਤੇ ਕਹਿੰਦੇ ਮੈਂ ਇੱਥੇ ਹੀ ਬੈਠ ਜਾਵਾਂਗਾ।
ਔਰ ਇਸ ਨੂੰ ਤੁਹਾਨੂੰ ਜਿਹੜਾ ਅੱਜ ਇਹ ਲੰਗਰ ਹੈ, ਅੱਜ ਜੱਗ ਹੈਗਾ ਜਿਹੜਾ, ਇਹਦੀ ਜਿਹੜੀ ਆ ਤੁਹਾਨੂੰ ਵੱਖੋ ਵੱਖਰੇ ਭਾਗਾਂ ਦੇ ਵਿੱਚ ਰਿਪੋਰਟ ਇਹਦੀ ਦਿਖਾਈ ਜਾਵੇਗੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ।
ਉੱਥੇ ਕਾਫੀ ਦੇਰ ਹੋ ਗਿਆ, ਥੋੜਾ ਜਿਹਾ ਚੱਲ ਤੋਂ ਬਾਅਦ ਤੁਹਾਨੂੰ ਅਨੰਦਪੁਰ ਚੇਤਾ ਗਿਆ। ਅਨਪੜ੍ਹ ਅਨਪੜ੍ਹ ਸਮਾਧੀ ਲੈ ਕੇ ਬੈਠ ਗਏ।
ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ।
ਕਹਿੰਦਾ ਜੀ ਦਰਸ਼ਨ ਕਰਕੇ ਜਾਵਾਂਗਾ, ਵਰਨਾ ਨਹੀਂ ਜਾਵਾਂਗਾ। ਤੇ ਬੜੀ ਜਿੱਦ ਕੀਤੀ।
ਔਰ ਦੂਜਿਆਂ ਨੂੰ ਵੀ ਕਹੋ ਕਿ Nawanshahr Doaba YouTube channel subscribe ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।